ਪੁਲ ਦੇ ਥੱਲੇ ਪੁਲਿਸ ਨੇ ਘੇਰ ਲਏ ਗੋਲਡੀ ਗੈਂਗ ਦੇ ਬਦਮਾਸ਼, ਦੇਖੋ ਕਿਵੇਂ ਕਰ ਦਿੱਤਾ ਫਿਰ ਐਨਕਾਊਂਟਰ। ਇਸ ਵੇਲੇ ਦੀ ਵੱਡੀ ਤੇ ਤਾਜ਼ਾ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਡੇਰਾ ਬਸੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਘੱਗਰ ਪੁਲ ਦੇ ਥੱਲੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠ ਭੇੜ ਹੋ ਜਾਂਦੀ ਹੈ, ਜਿਸ ਦੇ ਵਿੱਚ ਦੋਵਾਂ ਪਾਸਿਆਂ ਤੋਂ ਗੋਲੀਬਾਰੀ ਹੋਈ ਹੈ। ਇਸ ਗੋਲੀਬਾਰੀ ਦੇ ਵਿੱਚ ਦੋ ਬਦਮਾਸ਼ ਜ਼ਖਮੀ ਹੋ ਚੁੱਕੇ ਨੇ। ਸੋ ਦੱਸ ਦਈਏ ਕਿ ਇਸ ਵੇਲੇ ਦੀ ਤਾਜ਼ਾ ਖਬਰ ਡੇਰਾ ਬਸੀ ਤੋਂ ਸਾਹਮਣੇ ਆਈ ਹੈ। ਘੱਗਰ ਪੁਲ ਦੇ ਹੇਠਾਂ ਵੱਡੀ ਵਾਰਦਾਤ ਕਰਨ ਦੇ ਬਾਰੇ ਇਹ ਗੈਂਗ ਸਲਾਹਾਂ ਮਸ਼ਵਰਾ ਕਰ ਰਹੀ ਸੀ, ਤਾਂ ਪੁਲਿਸ ਦੇ ਵੱਲੋਂ ਇੱਥੇ ਛਾਪਾ ਮਾਰਿਆ ਜਾਂਦਾ, ਤਾਂ ਦੋਵਾਂ ਪਾਸੋਂ ਗੋਲੀਆਂ ਚੱਲਦੀਆਂ ਨੇ, ਤਾਂ ਪੁਲਿਸ ਦੀ ਗੋਲੀ ਦੇ ਨਾਲ ਦੋ ਬਦਮਾਸ਼ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਇਹ ਕਾਰਵਾਈ ਐਨਕਾਊਂਟਰ ਸਪੈਸ਼ਲਿਸਟ ਡੀਐਸਪੀ ਬਿਕਰਮਜੀਤ ਬ- ਬਰਾੜ ਦੀ ਟੀਮ ਦੇ ਵੱਲੋਂ ਕੀਤੀ ਗਈ ਹੈ। ਇਹ ਵੀ ਦੱਸ ਦਈਏ ਕਿ ਦੋਵੇਂ ਗੁਰਗੇ ਗੋਲਡੀ ਗੈਂਗ ਦੇ ਨਾਲ ਸੰਬੰਧਿਤ ਸੀ, ਸੋ ਪੁਲਿਸ ਦੇ ਵੱਲੋਂ ਇਹਨਾਂ ਦਾ ਐਨਕਾਊਂਟਰ ਕੀਤਾ ਗਿਆ।
ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਆ, ਲਾਰੈਂਸ ਬਿਸ਼ਨੋਈ ਗੈਂਗ ਔਰ ਗੋਲਡੀ ਢਿੱਲੋਂ ਨਾਲ ਅਲਾਈਨਡ ਹੈਗੇ ਆ, ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਆ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਆ।
ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ ਪਲੀਜ਼। ਰਾਠੀ ਸਾਹਿਬ, ਮੋਬਾਈਲ ਨੀਚੇ ਕਰ ਲਓ।
ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ, ਡੀਐਸਪੀ ਡੇਰਾਬੱਸੀ ਵਿਕਰਮ ਬਰਾੜ ਸਾਹਿਬ, ਮਨਪ੍ਰੀਤ ਜੀ ਤੇ ਜਿਹੜਾ ਐਸਐਚਓ ਸੁਮਿਤ ਮੌੜ, ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ। ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ, ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ।